ਤਰ੍ਹਾਂ ਤਰ੍ਹਾਂ ਦੇ ਮੁਫਤਖੋਰੀ ਦੇ ਵਾਅਦੇ ਆਵਾਮ ਦੇ ਨਾਲ ਪਾਰਟੀ ਰੂਪੀ ਕੀਤੇ ਜਾਂਦੇ ਆ ਤੇ ਸਰਕਾਰ ਦੇ ਬਣਨ ਤੋਂ ਬਾਅਦ ਉਹਨਾਂ ਨੂੰ ਵਫਾ ਕਰਨ ਦੇ ਲਈ ਖਜ਼ਾਨੇ ਨੂੰ ਮੋਟਾ ਚੂਨਾ ਲੱਗਦਾ। ਇਸ ਕਰਕੇ ਫਿਰ ਮਜ਼ੀਦ ਕਰਜ਼ੇ ਲੈਣੇ ਪੈਂਦੇ ਆ ਤੇ ਉਹ ਕਰਜ਼ੇ ਜਿਹੜੇ ਆ ਤੁਹਾਡੇ ਸੂਬੇ ਦੀ ਸਿਹਤ ਨੂੰ ਖਰਾਬ ਕਰ ਦਿੰਦੇ ਆ, ਕਿਉਂਕਿ ਇੱਕ ਤਾਜ਼ਾ ਆਈ ਰਿਪੋਰਟ ਅਨੁਸਾਰ ਸੂਬਿਆਂ ਦਾ ਵਧੇਰੇ ਕਰਕੇ ਖਰਚਾ ਜਿਹੜਾ ਹੈ ਉਹ ਮੁਫਤਖੋਰੀਆਂ ਨੂੰ ਪੂਰਾ ਕਰਨ ਦੇ ਵੱਲ ਲੱਗ ਜਾਂਦਾ। ਪੇਸ਼ ਹੈ ਖਾਸ ਰਿਪੋਰਟ, ਫਿਰ ਤੁਹਾਡੇ ਫੋਨ ਕਾਲਸ ਦੀ ਉਡੀਕ ਰਹੇਗੀ।
ਚੋਣਾਂ ਦੇ ਦੌਰਾਨ ਪਾਰਟੀਆਂ ਲੁਭਾਵਣੇ ਵਾਅਦੇ ਕਰਦੀਆਂ ਨੇ ਤੇ ਜੇ ਸਰਕਾਰ ਬਣ ਜਾਵੇ ਤਾਂ ਆਪਣੇ ਵਾਅਦੇ ਪੁਗਾਉਣ ਲਈ ਸਰਕਾਰੀ ਖਜ਼ਾਨੇ ਤੇ ਸੂਬੇ ਦੀ ਕਮਾਈ 'ਚੋਂ ਇਹ ਵਾਅਦੇ ਪੂਰੇ ਕੀਤੇ ਜਾਂਦੇ ਨੇ। ਦੇਸ਼ ਦੇ ਕਈ ਸੂਬੇ ਆਪਣੀ ਕਮਾਈ ਦਾ ਵੀਹ ਫ਼ੀਸਦ ਤੋਂ ਵੱਧ ਚੋਣ ਵਾਅਦਿਆਂ ਨੂੰ ਪੂਰਾ ਕਰਨ 'ਚ ਖਰਚ ਕਰ ਰਹੇ ਨੇ। ਜੇ ਗੱਲ ਪੰਜਾਬ ਦੀ ਕਰੀਏ ਤਾਂ ਇਕੱਤੀ ਫ਼ੀਸਦ ਸੂਬੇ ਦੀ ਕਮਾਈ ਚੋਣਾਂ ਦੌਰਾਨ ਕੀਤੇ ਵਾਅਦੇ ਪੂਰੇ ਕਰਨ ਲਈ ਹੀ ਖਰਚੀ ਜਾ ਰਹੀ ਹੈ। ਇਸ ਤਰ੍ਹਾਂ ਆਉਣ ਵਾਲੀਆਂ ਬਿਹਾਰ ਚੋਣਾਂ ਤੋਂ ਪਹਿਲਾਂ ਵੋਟਰਾਂ ਨੂੰ ਲੁਭਾਉਣ ਲਈ ਹੁਣ ਤੱਕ ਤੇਤੀ ਹਜ਼ਾਰ ਨੌ ਸੌ ਵੀਹ ਕਰੋੜ ਦੇ ਵਾਅਦੇ ਕੀਤੇ ਗਏ ਨੇ। ਹਾਲਾਂਕਿ ਲੋਕ ਲੁਭਾਊ ਵਾਅਦੇ ਕਰਕੇ ਸੱਤਾ 'ਚ ਆਈਆਂ ਸਿਆਸੀ ਪਾਰਟੀਆਂ ਨੂੰ ਸੂਬੇ 'ਚ ਕਾਫੀ ਵਿੱਤੀ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਵਿਆਜ ਭੁਗਤਾਨ ਤੇ ਤਨਖਾਹਾਂ, ਇਸ ਦੇ ਨਾਲ ਹੀ ਭੱਤਿਆਂ ਵਰਗੇ ਖਰਚੇ ਅਸਮਰੱਥ ਹੋ ਰਹੇ ਨੇ। ਉਹਨਾਂ ਦੀ ਆਮਦਨ ਦਾ ਇੱਕ ਮਹੱਤਵਪੂਰਨ ਹਿੱਸਾ ਚੋਣ ਵਾਅਦਿਆਂ ਨੂੰ ਪੂਰਾ ਕਰਨ ਤੇ ਖਰਚ ਕੀਤਾ ਜਾ ਰਿਹਾ ਹੈ। ਇਸ ਨਾਲ ਸੜਕਾਂ, ਸਿਹਤ ਅਤੇ ਸਿੱਖਿਆ ਵਰਗੀਆਂ ਬੁਨਿਆਦੀ ਜ਼ਰੂਰਤਾਂ ਲਈ ਸਰਕਾਰੀ ਖਰਚ ਦੀ ਘਾਟ ਵੀ ਮਹਿਸੂਸ ਹੋ ਰਹੀ ਹੈ। ਤੇਲੰਗਾਨਾ ਸਰਕਾਰ ਦੇ ਮਾਲੀਏ ਦਾ ਸਤਵੰਜਾ ਫ਼ੀਸਦ ਚੋਣ ਵਾਅਦਿਆਂ ਵੱਲ ਹੀ ਜਾ ਰਿਹਾ ਹੈ ਤੇ ਬਾਕੀ ਬਚੇ ਮਾਲੀਏ ਦਾ ਅੱਸੀ ਫ਼ੀਸਦ ਤਨਖਾਹਾਂ ਤੇ ਭੱਤਿਆਂ ਵੱਲ ਜਾ ਰਿਹਾ ਹੈ। ਇਸ ਸਰਕਾਰ ਨੇ ਪੁਰਾਣੀ ਪੈਨਸ਼ਨ ਯੋਜਨਾ ਦਾ ਵਾਅਦਾ ਕੀਤਾ ਸੀ। ਮਾਲੀਏ ਦਾ ਬਾਈ ਫ਼ੀਸਦ ਲਾਡਲੀ ਭੈਣ ਯੋਜਨਾ ਤੇ ਖਰਚ ਕੀਤਾ ਜਾਂਦਾ ਹੈ। ਛੇ ਗਰੰਟੀਆਂ ਦੇ ਵਾਅਦੇ ਨਾਲ ਸੱਤਾ 'ਚ ਆਈ ਕਰਨਾਟਕ ਸਰਕਾਰ ਆਪਣੇ ਮਾਲੀਏ ਦਾ ਪੈਂਤੀ ਫ਼ੀਸਦ ਇਹਨਾਂ ਗਰੰਟੀਆਂ ਨੂੰ ਪੂਰਾ ਕਰਨ ਲਈ ਖਰਚ ਕਰ ਰਹੀ ਹੈ। ਮਾਲੀਏ ਦਾ ਚਾਲੀ ਫ਼ੀਸਦ ਤਨਖਾਹਾਂ ਅਤੇ ਭੱਤਿਆਂ ਅਤੇ ਕਰਜ਼ੇ ਦੇ ਵਿਆਜ ਭੁਗਤਾਨਾਂ ਤੇ ਖਰਚ ਕੀਤਾ ਜਾਂਦਾ ਹੈ। ਇਸ ਕਾਰਨ ਸੂਬਾ ਸਰਕਾਰ ਨੂੰ ਸੜਕ ਮੁਰੰਮਤ ਲਈ ਵੀ ਬਜਟ ਇਕੱਠਾ ਕਰਨ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਲ ਦੋ ਹਜ਼ਾਰ ਚੌਵੀ ਪੱਚੀ 'ਚ ਕਰਜ਼ੇ ਵਾਲੇ ਵਾਧੇ ਵਾਲੇ ਪ੍ਰਮੁੱਖ ਸੂਬਿਆਂ 'ਚੋਂ ਮੱਧ ਪ੍ਰਦੇਸ਼ ਸੂਚੀ 'ਚ ਸਭ ਤੋਂ ਉੱਪਰ ਹੈ। ਮਾਲੀਏ ਦਾ ਬਿਆਲੀ ਫ਼ੀਸਦ ਤਨਖਾਹਾਂ ਅਤੇ ਭੱਤਿਆਂ, ਵਿਆਜ ਅਤੇ ਸਤਾਈ ਫ਼ੀਸਦ ਮੁਫਤ ਯੋਜਨਾਵਾਂ ਵੱਲ ਜਾ ਰਿਹਾ ਹੈ। ਛੱਤੀਸਗੜ੍ਹ 'ਚ ਇਸ ਦੇ ਮਾਲੀਏ ਦਾ ਅਠਾਰਾਂ ਫ਼ੀਸਦ ਵਾਅਦੇ ਪੂਰੇ ਕਰਨ ਤੇ ਖਰਚ ਕੀਤਾ ਜਾ ਰਿਹਾ ਹੈ। ਸਿਹਤ ਖਰਚ ਘਟ ਗਿਆ ਹੈ। ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕਿਹੜਾ ਸੂਬਾ ਚੋਣ ਵਾਅਦਿਆਂ ਤੇ ਕਿੰਨਾ ਖਰਚ ਕਰ ਰਿਹਾ ਹੈ। ਤੇਲੰਗਾਨਾ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਸਰਕਾਰ ਬਣੀ ਸੀ। ਛੇ ਚੋਣ ਗਰੰਟੀਆਂ ਦੇ ਨਾਲ ਸਰਕਾਰ ਬਣਾਈ ਗਈ ਤੇ ਸੂਬੇ ਦੀ ਕਮਾਈ ਅਠਾਨਵੇਂ ਹਜ਼ਾਰ ਇੱਕ ਸੌ ਇਕਾਨਵੇਂ ਕਰੋੜ ਹੈ, ਜਿਸ ਦੇ ਵਿੱਚੋਂ ਛਪੰਜਾ ਹਜ਼ਾਰ ਚੁਰਾਸੀ ਕਰੋੜ ਰੁਪਏ ਚੋਣ ਵਾਅਦੇ ਪੂਰੇ ਕਰਨ ਤੇ ਖਰਚੇ ਜਾ ਰਹੇ ਨੇ।
ਕਰਨਾਟਕ 'ਚ ਸਾਲ ਦੋ ਹਜ਼ਾਰ ਤੇਈ 'ਚ ਸਰਕਾਰ ਬਣੀ, ਗ੍ਰਹਿ ਲਕਸ਼ਮੀ, ਅੰਨ ਭਾਗਿਆ ਤੇ ਗ੍ਰਹਿ ਜੋਤੀ ਜਿਹੇ ਚੋਣ ਵਾਅਦੇ ਕੀਤੇ ਗਏ ਤੇ ਸੂਬੇ ਦੀ ਕਮਾਈ ਜੋ ਕਿ ਇੱਕ ਲੱਖ ਸੈਂਤੀ ਹਜ਼ਾਰ ਚਾਰ ਸੌ ਛਿਆਹਠ ਕਰੋੜ ਰੁਪਏ ਹੈ, ਜਿਸ 'ਚੋਂ ਅੜਤਾਲੀ ਹਜ਼ਾਰ ਛੇ ਸੌ ਛੱਤੀ ਕਰੋੜ ਰੁਪਏ ਇਹਨਾਂ ਯੋਜਨਾਵਾਂ ਨੂੰ ਪੂਰਾ ਕਰਨ ਦੇ ਲਈ ਖਰਚੇ ਜਾ ਰਹੇ ਨੇ। ਮਹਾਰਾਸ਼ਟਰ 'ਚ ਸਾਲ ਦੋ ਹਜ਼ਾਰ ਚੌਵੀ 'ਚ ਸਰਕਾਰ ਬਣੀ ਸੀ, ਲਾਡਲੀ ਭੈਣ ਚੋਣ ਵਾਅਦਾ ਕੀਤਾ ਗਿਆ, ਜਿਸ ਦੇ ਲਈ ਸੂਬੇ ਦੀ ਕਮਾਈ 'ਚੋਂ ਪੰਤਾਲੀ ਹਜ਼ਾਰ ਕਰੋੜ ਰੁਪਏ ਖਰਚੇ ਜਾ ਰਹੇ ਨੇ। ਉੱਤਰ ਪ੍ਰਦੇਸ਼ 'ਚ ਦੋ ਹਜ਼ਾਰ ਬਾਈ 'ਚ ਸਰਕਾਰ ਬਣੀ, ਮੁਫਤ ਰਾਸ਼ਨ ਯੋਜਨਾ ਵਾਅਦਾ ਕੀਤਾ ਗਿਆ। ਸੂਬੇ ਦੀ ਕਮਾਈ ਇੱਕ ਲੱਖ ਅੱਸੀ ਹਜ਼ਾਰ ਕਰੋੜ ਰੁਪਏ 'ਚੋਂ ਵੀਹ ਹਜ਼ਾਰ ਕਰੋੜ ਰੁਪਏ ਇਸ ਚੋਣ ਵਾਅਦੇ ਨੂੰ ਪੂਰਾ ਕਰਨ ਲਈ ਖਰਚੇ ਜਾ ਰਹੇ ਨੇ। ਮੱਧ ਪ੍ਰਦੇਸ਼ 'ਚ ਸਾਲ ਦੋ ਹਜ਼ਾਰ ਤੇਈ 'ਚ ਸਰਕਾਰ ਬਣੀ, ਲਾਡਲੀ ਭੈਣਾਂ, ਸੀਖੋ ਕਮਾਓ ਜਿਹੇ ਯੋਜਨਾਵਾਂ ਦੇ ਵਾਅਦੇ ਕੀਤੇ ਗਏ, ਜਿਸ ਲਈ ਸੂਬੇ ਦੀ ਕਮਾਈ ਇਕਹੱਤਰ ਹਜ਼ਾਰ ਸਤਾਨਵੇਂ ਕਰੋੜ ਰੁਪਏ 'ਚੋਂ ਉੱਨੀ ਹਜ਼ਾਰ ਤਿੰਨ ਸੌ ਪੰਜਾਹ ਕਰੋੜ ਰੁਪਏ ਇਹਨਾਂ ਯੋਜਨਾਵਾਂ ਨੂੰ ਪੂਰਾ ਕਰਨ ਦੇ ਲਈ ਖਰਚੇ ਜਾ ਰਹੇ ਨੇ। ਸਾਲ ਦੋ ਹਜ਼ਾਰ ਬਾਈ 'ਚ ਪੰਜਾਬ 'ਚ ਸਰਕਾਰ ਬਣੀ, ਤਿੰਨ ਸੌ ਯੂਨਿਟ ਤੱਕ ਮੁਫਤ ਬਿਜਲੀ ਦਾ ਵਾਅਦਾ ਕੀਤਾ ਗਿਆ। ਸੂਬੇ ਦੀ ਕਮਾਈ ਸੰਤਾਲੀ ਹਜ਼ਾਰ ਨੌ ਸੌ ਇਕਹੱਤਰ ਕਰੋੜ ਰੁਪਏ 'ਚੋਂ ਪੰਦਰਾਂ ਹਜ਼ਾਰ ਕਰੋੜ ਰੁਪਏ ਇਸ ਵਾਅਦੇ ਨੂੰ ਪੂਰਾ ਕਰਨ ਲਈ ਖਰਚ ਕੀਤੇ ਜਾ ਰਹੇ ਨੇ। ਰਾਜਸਥਾਨ 'ਚ ਸਾਲ ਦੋ ਹਜ਼ਾਰ ਤੇਈ 'ਚ ਸਰਕਾਰ ਬਣੀ, ਮੁਫਤ ਬਿਜਲੀ ਦਾ ਵਾਅਦਾ ਕੀਤਾ ਗਿਆ, ਜਿਸ ਦੇ ਲਈ ਅਠਾਸੀ ਹਜ਼ਾਰ ਤਿੰਨ ਸੌ ਉਨਾਨਵੇਂ ਕਰੋੜ ਰੁਪਏ ਜੋ ਕਿ ਸੂਬੇ ਦੀ ਕਮਾਈ ਹੈ, ਉਸ 'ਚੋਂ ਬਾਰਾਂ ਹਜ਼ਾਰ ਕਰੋੜ ਰੁਪਏ ਇਸ ਵਾਅਦੇ ਨੂੰ ਪੂਰਾ ਕਰਨ ਲਈ ਖਰਚੇ ਜਾ ਰਹੇ ਨੇ। ਹਰਿਆਣਾ 'ਚ ਸਾਲ ਦੋ ਹਜ਼ਾਰ ਚੌਵੀ 'ਚ ਸਰਕਾਰ ਬਣੀ, ਮੁੱਖ ਮੰਤਰੀ ਲਾਡਲੀ ਭੈਣ ਯੋਜਨਾ ਦਾ ਵਾਅਦਾ ਪੂਰਾ ਕਰਨ ਲਈ ਸਤਾਹਠ ਹਜ਼ਾਰ ਪੰਜ ਸੌ ਉਨਤਾਲੀ ਕਰੋੜ ਰੁਪਏ ਸੂਬੇ ਦੀ ਕਮਾਈ 'ਚੋਂ ਦਸ ਹਜ਼ਾਰ ਅੱਠ ਸੌ ਕਰੋੜ ਰੁਪਏ ਇਸ ਵਾਅਦੇ ਨੂੰ ਪੂਰਾ ਕਰਨ ਲਈ ਖਰਚੇ ਜਾ ਰਹੇ ਨੇ। ਝਾਰਖੰਡ 'ਚ ਸਾਲ ਦੋ ਹਜ਼ਾਰ ਚੌਵੀ 'ਚ ਸਰਕਾਰ ਬਣੀ, ਮਈਆ ਸਨਮਾਨ ਯੋਜਨਾ ਤੇ ਸੂਬੇ ਦੀ ਕਮਾਈ ਪੱਚੀ ਹਜ਼ਾਰ ਤਿੰਨ ਸੌ ਉਨਾਹਠ ਕਰੋੜ ਰੁਪਏ 'ਚੋਂ ਬਹੱਤਰ ਸੌ ਕਰੋੜ ਰੁਪਏ ਖਰਚ ਕੀਤੇ ਗਏ। ਹਿਮਾਚਲ 'ਚ ਦੋ ਹਜ਼ਾਰ ਬਾਈ 'ਚ ਸਰਕਾਰ ਬਣੀ, ਇੰਦਰਾ ਗਾਂਧੀ ਪਿਆਰੀ ਭੈਣ ਯੋਜਨਾ ਨੂੰ ਪੂਰਾ ਕਰਨ ਦੇ ਲਈ ਤਰਾਨਵੇਂ ਸੌ ਪੰਤਾਲੀ ਕਰੋੜ ਰੁਪਏ ਦੀ ਸੂਬੇ ਦੀ ਕਮਾਈ 'ਚੋਂ ਇੱਕੀ ਸੌ ਕਰੋੜ ਰੁਪਏ ਖਰਚੇ ਗਏ। ਬਿਹਾਰ 'ਚ ਆਉਣ ਵਾਲੀਆਂ ਚੋਣਾਂ ਦੇ ਲਈ ਤੇਤੀ ਹਜ਼ਾਰ ਨੌ ਸੌ ਵੀਹ ਕਰੋੜ ਰੁਪਏ ਦੇ ਨਵੇਂ ਵਾਅਦੇ ਕੀਤੇ ਗਏ ਨੇ। ਸੂਬੇ ਦੀ ਕਮਾਈ ਦਾ ਬਾਹਠ ਪੁਆਇੰਟ ਛਿਆਲੀ ਫੀਸਦ ਇਹਨਾਂ ਤੇ ਖਰਚ ਕੀਤਾ ਜਾਵੇਗਾ। ਜੇਕਰ ਅਗਲੀ ਸਰਕਾਰ ਇਹਨਾਂ ਵਾਅਦਿਆਂ ਦੇ ਆਧਾਰ ਤੇ ਸੱਤਾ 'ਚ ਆਉਂਦੀ ਹੈ ਤਾਂ ਸਰਕਾਰ ਦਾ ਖਰਚ ਇੱਕ ਪੁਆਇੰਟ ਛੱਬੀ ਲੱਖ ਕਰੋੜ ਰੁਪਏ ਹੋਵੇਗਾ, ਜੋ ਕਿ ਕੁੱਲ ਕਮਾਈ ਦਾ ਦੋ ਸੌ ਤੇਤੀ ਪੁਆਇੰਟ ਬਵੰਜਾ ਫੀਸਦ ਹੋਵੇਗਾ। ਇਸ ਦਾ ਮਤਲਬ ਹੈ ਕਿ ਖਰਚ ਕਮਾਈ ਨਾਲੋਂ ਇੱਕ ਸੌ ਤੇਤੀ ਪੁਆਇੰਟ ਬੱਤੀ ਫੀਸਦ ਹੋਵੇਗਾ। ਦੋ ਹਜ਼ਾਰ ਚੌਵੀ ਪੱਚੀ 'ਚ ਟੈਕਸ ਮਾਲੀਆ ਚੁਰੰਜਾ ਹਜ਼ਾਰ ਤਿੰਨ ਸੌ ਕਰੋੜ ਰੁਪਏ ਸੀ। ਕਮਾਈ ਦਾ ਇੱਕ ਸੌ ਇਕਹੱਤਰ ਫੀਸਦ ਤਨਖਾਹਾਂ, ਭੱਤਿਆਂ, ਪੈਨਸ਼ਨਾਂ ਅਤੇ ਕਰਜ਼ਿਆਂ ਤੇ ਵਿਆਜ ਦੇਣ ਤੇ ਖਰਚ ਕੀਤਾ ਜਾਂਦਾ ਹੈ। ਬਾਕੀ ਪੈਸਾ ਕੇਂਦਰ ਤੋਂ ਇੱਕ ਵਿਸ਼ੇਸ਼ ਪੈਕੇਜ 'ਚ ਮਿਲਦਾ ਹੈ।
ਤਾਂ ਇਸ ਵਿਸ਼ੇ ਦੇ ਉੱਤੇ ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟ ਵੀ ਕਰ ਸਕਦੇ ਹੋ ਔਰ ਸਾਡਾ ਫੋਨ ਨੰਬਰ ਹੈ ਚਾਰ ਸੌ ਸਤਵੰਜਾ ਚੁਹੱਤਰ ਅਠਵੰਜਾ ਔਰ ਏਰੀਆ ਕੋਡ ਜ਼ੀਰੋ ਇੱਕ ਸੌ ਬਹੱਤਰ ਯਾਨੀ ਕਿ ਜ਼ੀਰੋ ਇੱਕ ਸੱਤ ਦੋ ਕੋਡ ਹੈ ਔਰ ਸਾਡਾ ਜਿਹੜਾ ਫੋਨ ਨੰਬਰ ਹੈ ਚਾਰ ਪੰਜ ਸੱਤ ਸੱਤ ਚਾਰ ਪੰਜ ਅੱਠ, ਇਹਦੇ ਉੱਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਜਿਹੜੀ ਹੈ ਸਾਂਝੀ ਕਰ ਸਕਦੇ ਹੋ। ਹਾਲਾਂਕਿ ਕਈ ਸਰਕਾਰ ਦੀਆਂ ਨੀਤੀਆਂ ਅਜਿਹੀਆਂ ਵੀ ਨੇ ਜਿਹਦੇ ਉੱਤੇ ਇਹ ਗੱਲ ਵੀ ਆਖੀ ਜਾਂਦੀ ਹੈ ਕਿ ਤੁਸੀਂ ਜੇਕਰ ਇਸ ਦਾ ਭੁਗਤਾਨ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ, ਪਰ ਕਿੰਨੇ ਕੁ ਲੋਕ ਕਰਦੇ ਹੋਣਗੇ, ਕਿੰਨੇ ਕੁ ਲੋਕ ਨੇ ਜਿਨ੍ਹਾਂ ਨੇ ਸਰਕਾਰੀ ਸਕੀਮ ਦਾ ਲਾਹਾ ਲੈਣ ਤੋਂ ਲਿਖਤੀ ਤੌਰ ਤੇ ਉੱਤੇ ਇਨਕਾਰ ਕੀਤਾ ਕਿ ਨਹੀਂ, ਅਸੀਂ ਇਸ ਨੂੰ ਪੂਰਨ ਦੇ ਭਰਨ ਦੇ ਸਮਰੱਥ ਹਾਂ ਤੇ ਇਸ ਨੂੰ ਅਸੀਂ ਨਹੀਂ ਲਵਾਂਗੇ। ਔਰ ਦੂਸਰੀ ਗੱਲ ਇਹ ਕਿ ਨਾਲ ਹੀ ਸਰਕਾਰਾਂ ਵੀ ਕਿੰਨਾ ਡੀਪ ਸਟੱਡੀ ਕਰਦੀਆਂ ਨੇ ਕਿ ਜਿਹੜੇ ਲੋਕਾਂ ਨੂੰ ਜ਼ਰੂਰਤ ਨਹੀਂ ਹੈ, ਜਿਹੜੇ ਇਨਕਮ ਟੈਕਸ ਰਿਟਰਨ ਜਿਹੜੀ ਫਾਈਲ ਕਰਦੇ ਆ, ਉਸ ਆਧਾਰ ਦੇ ਉੱਤੇ ਜਿਹੜੀ ਮੁਫਤਖੋਰੀ ਦੀਆਂ ਸਕੀਮਾਂ ਨੇ ਜਿਨ੍ਹਾਂ ਨੂੰ ਇੱਕੋ ਰੱਸੇ ਸਾਰਿਆਂ ਨੂੰ ਬੰਨ੍ਹ ਦਿੱਤਾ ਜਾਂਦਾ, ਉਸ ਨੂੰ ਉਸ ਦੇ ਅਧਿਕਾਰ ਖੇਤਰ ਦੇ ਵਿੱਚ ਲਿਆਉਣਾ ਵੀ ਜ਼ਰੂਰੀ ਸੀ ਜਾਂ ਨਹੀਂ। ਗੱਲ ਇਹ ਹੈ ਗੱਲ ਇਹ ਹੈ ਦਰਅਸਲ ਕਿ ਜਦੋਂ ਵੀ ਚੋਣਾਂ ਆਉਂਦੀਆਂ ਨੇ, ਪਾਰਟੀਆਂ ਦੇ ਵੱਲੋਂ ਵਾਅਦੇ ਕੀਤੇ ਜਾਂਦੇ ਆ, ਇੱਕ ਤੋਂ ਵੱਧ ਕੇ ਇੱਕ ਕੀਤੇ ਜਾਂਦੇ ਆ। ਕੋਈ ਸੌ ਬਿਜਲੀ ਯੂਨਿਟ ਮਾਫ ਕਰਨ ਦੀ ਕਹਿੰਦਾ, ਦੂਸਰਾ ਦੋ ਸੌ, ਤੀਸਰਾ ਤਿੰਨ ਸੌ ਦੀ ਗੱਲ ਕਰਦਾ, ਕੋਈ ਬੱਸ ਕਿਰਾਏ ਦੀ ਮਾਫ ਔਰਤਾਂ ਦੀ ਗੱਲ ਕਰਦਾ, ਕੋਈ ਕਹਿੰਦਾ ਕਿ ਹਰ ਵਰਗ ਨੂੰ ਕਰ ਦਿਓ ਜੀ। ਤਾਂ ਕੋਈ ਮੋਟਰਾਂ ਦੇ ਬਿੱਲ ਮਾਫ ਦੀ ਗੱਲ ਕਰਦਾ ਹੈ ਤੇ ਕੋਈ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਬੇਰੁਜ਼ਗਾਰੀ ਭੱਤੇ ਦੇਵਾਂਗੇ, ਅਸੀਂ ਤੁਹਾਨੂੰ ਜਿਹੜਾ ਹੈ ਨਾਲ ਹੀ ਤਨਖਾਹਾਂ ਦੇਵਾਂਗੇ। ਕੋਈ ਔਰਤਾਂ ਨੂੰ ਭੱਤੇ ਦੇਣ ਦੀ ਗੱਲ ਕਰਦਾ ਹੈ, ਕੋਈ ਬੇਰੁਜ਼ਗਾਰ ਪੜ੍ਹੇ ਲਿਖੇ ਭੱਤੇ ਦੇਣ ਦੀ ਗੱਲ ਕਰਦਾ ਹੈ ਤੇ ਕਈ ਜਿਹੜੇ ਹੈ ਉਹ ਇਹ ਕਹਿ ਦਿੰਦੇ ਆ ਕਿ ਅਸੀਂ ਜੇਕਰ ਤੁਹਾਨੂੰ ਜਿਹੜੀ ਹੈ ਖੰਡ ਦਾਲ ਦੇ ਰਹੇ ਹਾਂ ਤੇ ਅਗਲਾ ਕਹਿੰਦਾ ਅਸੀਂ ਨਾਲ ਦੇਸੀ ਘਿਓ ਵੀ ਦੇਵਾਂਗੇ। ਸੋ ਇਸ ਤਰੀਕੇ ਦੇ ਨਾਲ ਇੱਕ ਤੋਂ ਵੱਧ ਕੇ ਇੱਕ ਕੀਤੇ ਜਾਂਦੇ ਵਾਅਦੇ, ਫਿਰ ਜਦੋਂ ਉਹਨਾਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਤੁਹਾਡੀ ਵਿਰੋਧੀ ਜਮਾਤ ਹੁੰਦੀ ਹੈ, ਜਿਹੜੇ ਤੁਹਾਡੇ ਓਪੋਨੈਂਟ ਹੁੰਦੇ ਆ, ਉਹ ਤੁਹਾਡੇ ਉੱਤੇ ਪ੍ਰੈਸ਼ਰ ਬਿਲਟ ਕਰਦੇ ਆ, ਫਿਰ ਤੋਂ ਤੁਹਾਨੂੰ ਸੱਤਾ ਦੇ ਵਿੱਚ ਆਉਣ ਦਾ ਲਾਲਚ ਜਿਹੜਾ ਹੈ, ਮਜਬੂਰੀ ਬਸ ਜਿਹੜਾ ਹੈ ਇਹ ਕੰਮ ਕਰਨ ਦੇ ਲਈ ਕਹਿੰਦਾ, ਔਰ ਫਿਰ ਤੁਸੀਂ ਜਦੋਂ ਉਸ ਦੇ ਲਈ ਕਰਜ਼ੇ ਚੱਕਦੇ ਹੋ ਤੇ ਉਹਦਾ ਬੋਝ ਮੁੜ ਘੁੜ ਕੇ ਲੋਕਾਂ ਦੇ ਉੱਤੇ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੈਂਦਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਚਾਹੇ ਉਹ ਵੈਟ ਦੇ ਰੂਪ ਦੇ ਵਿੱਚ ਪਵੇ, ਚਾਹੇ ਉਹ ਜੀਐਸਟੀ ਦੇ ਰੂਪ ਦੇ ਵਿੱਚ ਪਵੇ, ਚਾਹੇ ਕਿਸੇ ਵੀ ਰੂਪ ਦੇ ਵਿੱਚ ਪਵੇ, ਉਹ ਤੁਹਾਡੇ ਉੱਤੇ ਪੈਂਦਾ ਹੀ ਹੈ। ਔਰ ਦਰਅਸਲ ਜਿਹੜੀ ਅਸਲ ਗੱਲ ਕਰਨ ਵਾਲੀ ਹੈ ਕਿ ਨੌਕਰੀਆਂ ਦੇ ਮੌਕੇ ਵੱਧ ਤੋਂ ਵੱਧ ਪੈਦਾ ਕਰਨੇ, ਲੋਕਾਂ ਨੂੰ ਆਪਣੇ ਪੈਰਾਂ ਸਿਰ ਕਰਨਾ, ਲੋਕਾਂ ਨੂੰ ਐਜੂਕੇਸ਼ਨ ਤੇ ਹੈਲਥ ਦਾ ਮੁਫਤ ਦਾ ਅਧਿਕਾਰ ਹੋਣਾ ਔਰ ਉਹਨਾਂ ਦੇ ਲਈ ਇਹ ਚੀਜ਼ਾਂ ਹੋਣੀਆਂ। ਇੱਕ ਕਾਲਰ ਇਸ ਵੇਲੇ ਸਾਡੇ ਨਾਲ ਜੁੜਿਆ, ਪਹਿਲਾਂ ਉਹਨਾਂ ਦੀ ਗੱਲਬਾਤ ਸੁਣਾਂਗੇ, ਗੱਲਬਾਤ ਨੂੰ ਕੰਟੀਨਿਊ ਕਰਾਂਗੇ। ਤੁਹਾਡਾ ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ?
ਜੀ ਬਿਲਕੁਲ, ਖੰਨਾ ਤੋਂ ਧਰਮਿੰਦਰ ਸਿੰਘ ਗੱਲ ਕਰ ਰਿਹਾ ਮੈਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਜਿਹੜਾ ਅੱਜ ਦਾ ਮੁੱਦਾ ਬੜਾ ਅਹਿਮ ਹੈ, ਕਿਉਂਕਿ ਜਿਹੜੀਆਂ ਪਾਰਟੀਆਂ ਨੇ ਉਹ ਹਰ ਸਮੇਂ ਚੋਣਾਂ ਤੋਂ ਪਹਿਲਾਂ ਏਡੇ ਏਡੇ ਵਾਅਦੇ ਕਰਦੀਆਂ ਨੇ ਤੇ ਲੋਕਾਂ ਨੂੰ ਲਾਲਚ ਦਿੰਦੀਆਂ ਨੇ, ਪਰ ਜਿਹੜੀ ਸਾਡੇ ਸੂਬੇ ਦੀ ਕਮਾਈ ਹੁੰਦੀ ਆ, ਆਮਦਨ ਹੁੰਦੀ ਹੈ ਜਿਹੜੀ, ਉਹ ਬੜੀ ਘੱਟ ਹੁੰਦੀ ਆ। ਤੇ ਜਦੋਂ ਟਾਈਮ ਲੰਘਦਾ, ਪਾਰਟੀਆਂ ਜਿਹੜੀਆਂ ਆਪਣੇ ਵਾਅਦਿਆਂ ਦੇ ਵਿੱਚ ਘਿਰਦੀਆਂ ਜਾਂਦੀਆਂ ਨੇ, ਵਿਰੋਧੀ ਧਿਰਾਂ ਟੌਂਚ ਮਾਰਦੀਆਂ ਨੇ, ਵਾਅਦੇ ਪੂਰੇ ਨਹੀਂ ਹੋਏ, ਤਾਂ ਫਿਰ ਉਹ ਆਪਣੀ ਜਿਹੜੀ ਸੱਤਾ, ਜਿਹੜੀ ਜ਼ਮੀਨ ਆ, ਸਿਆਸੀ ਜ਼ਮੀਨ ਬਚਾਉਣ ਦੇ ਲਈ ਕਮਾਈ ਉਡਾ ਦਿੰਦੀਆਂ ਨੇ।
ਹੂੰ
ਜਿਸ ਤਰ੍ਹਾਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਵਾਅਦੇ ਹਲੇ ਵੀ ਅਧੂਰੇ ਨੇ, ਆਉਣ ਵਾਲੇ ਸਮੇਂ ਵਿੱਚ ਉਹ ਵੀ ਪੂਰੇ ਹੋਣਗੇ। ਬਹੁਤ ਸਾਰੇ ਵਾਅਦੇ ਪੂਰੇ ਕਰ ਦਿੱਤੇ ਗਏ। ਉਹ ਜਿਹੜੀ ਕਮਾਈ ਆ ਇਕੱਤੀ ਫੀਸਦੀ ਤੱਕ ਜਿਹੜੀ ਹੁਣ ਤੱਕ ਸੂਬੇ ਦੀ ਕਮਾਈ ਆ ਉਹ ਲੱਗ ਚੁੱਕੀ ਆ। ਇਹ ਜਿਹੜੇ ਸਾਰੇ ਸਾਡੇ ਟੈਕਸਾਂ ਦਾ ਪੈਸਾ ਵਾ ਤੇ ਜਿਹੜੀ ਸਰਕਾਰ ਦੀ ਆਮਦਨ ਆ ਉਹਦਾ ਪੈਸਾ ਵਾ, ਇਹੀ ਪੈਸੇ ਨਾਲ ਸਰਕਾਰ ਨੇ ਸੂਬੇ ਦੀ ਭਲਾਈ ਕਰਨੀ ਹੁੰਦੀ ਆ, ਸੜਕਾਂ ਬਣਾਉਣੀਆਂ ਹੁੰਦੀਆਂ ਨੇ, ਹਸਪੀਟਲਾਂ ਤੇ ਖਰਚ ਕਰਨੇ ਹੁੰਦੇ ਨੇ, ਸਕੂਲਾਂ ਤੇ ਖਰਚ ਕਰਨੇ ਹੁੰਦੇ ਨੇ। ਇਹੀ ਕਾਰਨ ਆ ਕਿ ਜਿਹੜੀ ਕਮਾਈ ਆ ਉਹ ਵਾਅਦੇ ਪੂਰੇ ਕਰਨ 'ਚ ਲੱਗ ਜਾਂਦੀ ਆ ਤੇ ਸੂਬੇ ਦੀ ਜਿਹੜੀ ਆ ਬਾਕੀ ਸਿਸਟਮ ਆ ਜਿਹੜਾ ਉਹ ਸਾਰਾ ਵਿਗੜ ਜਾਂਦਾ। ਤਾਂ ਫਿਰ ਲੋਕ ਦੂਜੇ ਪਾਸੇ ਕਹਿੰਦੇ ਨੇ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ, ਕਿਉਂਕਿ ਕੰਮ ਤਾਂ ਇੱਕ ਹੀ ਹੋਣਾ, ਜਾਂ ਤਾਂ ਸੂਬੇ ਦੀ ਭਲਾਈ ਹੋਊਗੀ, ਸੜਕਾਂ ਬਣਨਗੀਆਂ, ਸਕੂਲ ਬਣਨਗੇ, ਹਸਪੀਟਲ ਸੁਧਾਰੇ ਜਾਣਗੇ, ਤੇ ਜਾਂ ਫਿਰ ਜਿਹੜੀ ਆ ਲੋਕਾਂ ਦੇ ਵਾਅਦੇ ਪੂਰੇ ਕੀਤੇ ਜਾਣਗੇ। ਆਮ ਲੋਕਾਂ ਨੂੰ ਵੀ ਚਾਹੀਦਾ ਕਿ ਸਿਆਸੀ ਪਾਰਟੀ ਜਦੋਂ ਆਪਣੇ ਮੈਨੀਫੈਸਟ ਬਣਾਉਂਦੀਆਂ ਨੇ, ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰਨ ਵੀ ਸਾਨੂੰ ਮੁਫਤ ਦਾ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਸਾਡੇ ਸੂਬੇ ਦੀ ਭਲਾਈ ਚਾਹੀਦੀ ਆ, ਰੁਜ਼ਗਾਰ ਚਾਹੀਦਾ ਵਾ।
ਹੂੰ
ਜੇ ਸਾਡੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਤਾਂ ਉਹ ਆਪਣੇ ਆਪ ਜਿਹੜਾ ਕਮਾ ਕੇ ਖਾਣਗੇ ਤੇ ਉਹਨਾਂ ਨੂੰ ਸਰਕਾਰੀ ਸਕੀਮਾਂ ਦਾ ਜਿਹੜੀ ਲੋੜ ਹੀ ਨਹੀਂ ਪਊਗੀ। ਭਾਵੇਂ ਉਹ ਚਾਹੇ ਜਿਸ ਤਰ੍ਹਾਂ ਕਹਿ ਲਓ ਕਿ ਹੈਲਥ ਇੰਸ਼ੋਰੈਂਸ ਹੋਵੇ, ਜੇ ਕਿਸੇ ਘਰ ਦਾ ਮੈਂਬਰ ਸਰਕਾਰੀ ਨੌਕਰੀ ਤੇ ਹੋਊਗਾ, ਆਟੋਮੈਟਿਕਲੀ ਉਹਨੂੰ ਜਿਹੜੀ ਸਿਹਤ ਯੋਜਨਾ ਦਾ ਲਾਭ ਮਿਲ ਜਾਣਾ, ਉਹ ਪ੍ਰਾਈਵੇਟ ਤੌਰ ਤੇ ਵੀ ਇੰਸ਼ੋਰੈਂਸ ਕਰਾ ਸਕਦਾ ਵਾ। ਸੋ ਇਹੋ ਜਿਹੇ ਜਿਹੜੇ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਆ, ਸਰਕਾਰਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਆ, ਸਿਆਸੀ ਪਾਰਟੀਆਂ ਨੂੰ ਵੀ ਸਮਝਣ ਦੀ ਲੋੜ ਆ ਕਿ ਹੁਣ ਬਹੁਤ ਸਮਾਂ ਨਿਕਲ ਗਿਆ, ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਅਸੀਂ ਲੋਕਾਂ ਨੂੰ ਲਾਲਚ ਦੇ ਕੇ ਵੋਟਾਂ ਲਈਆਂ ਨੇ। ਆਉਣ ਵਾਲੇ ਸਮੇਂ 'ਚ ਜੇ ਅਸੀਂ ਵੀ ਆਪਣੇ ਮੁਲਕ ਨੂੰ ਅਮਰੀਕਾ, ਕੈਨੇਡਾ ਵਰਗਾ ਬਣਾਉਣਾ, ਸਾਨੂੰ ਇਹ ਲਾਲਚ ਦੇਣੇ ਬੰਦ ਕਰਨੇ ਪੈਣਗੇ, ਸਾਨੂੰ ਅਸਲੀਅਤ ਤੇ ਚੱਲਣਾ ਪਊਗਾ। ਭਾਵੇਂ ਕਿ ਜੇਕਰ ਇੱਕ ਪਾਰਟੀ ਅਜਿਹਾ ਕਰੂਗੀ, ਕੁਝ ਸਮਾਂ ਲੋਕਾਂ ਨੂੰ ਕੌੜਾ ਲੱਗੂਗਾ, ਪਰ ਜਦੋਂ ਉਹ ਪਾਰਟੀ ਜਿਹੜੀ ਆ ਉਹ ਕਮਾਈ ਤੋਂ ਸੂਬੇ ਦੀ ਭਲਾਈ ਕਰੂਗੀ, ਫਿਰ ਲੋਕਾਂ ਨੂੰ ਪਤਾ ਲੱਗੂਗਾ ਕਿ ਵਾਕਈ ਜਿਹੜੀ ਆ ਇਹ ਪਾਰਟੀ ਆ ਇਹ ਸਹੀ ਕੰਮ ਕਰਦੀ ਆ। ਸੋ ਕਿਸੇ ਨੂੰ ਤਾਂ ਜਿਹੜਾ ਅੱਖ ਚੱਬਣਾ ਪੈਣਾ, ਜਿਵੇਂ ਪੰਜਾਬੀ 'ਚ ਕਹਿੰਦੇ ਆ, ਕਿਸੇ ਨੂੰ ਤਾਂ ਜਿਹੜਾ ਕੌੜਾ ਘੁੱਟ ਭਰਨਾ ਪੈਣਾ, ਤਾਂ ਹੀ ਸਾਡੇ ਪੰਜਾਬ ਦੀ।
ਅੱਛਾ, ਜੇਕਰ ਮੁਫਤ ਦੇਣਾ ਹੈ ਤਾਂ ਕੀ ਤੁਹਾਡੇ ਹਿਸਾਬ ਦੇ ਨਾਲ ਮੁਫਤ ਦੇ ਦੇਣਾ ਚਾਹੀਦਾ ਲੋਕਾਂ ਨੂੰ?
ਦੇਖੋ, ਮੁਫਤ ਸਿੱਖਿਆ ਦੇਣੀ ਚਾਹੀਦੀ ਆ, ਮੁਫਤ ਇਲਾਜ ਦੇਣਾ ਚਾਹੀਦਾ।
ਹੂੰ
ਦੇਖੋ, ਇਹਦੇ ਵਿੱਚ ਇਹ ਆ ਕਿ ਜੇ ਮੁਫਤ ਸਿੱਖਿਆ ਦੇਣਗੇ, ਉਹ ਸਿੱਖਿਆ ਜਿਹੜੇ ਲੋਕ ਸਿੱਖਿਅਕ ਹੋ ਕੇ ਜਿਹੜੇ ਪੜ੍ਹ ਲਿਖ ਕੇ ਚੰਗੇ ਅਫਸਰ ਬਣਨਗੇ, ਕੰਮ ਤੇ ਲੱਗਣਗੇ। ਜੇ ਮੁਫਤ ਇਲਾਜ ਮਿਲੂਗਾ ਤਾਂ ਲੋਕਾਂ ਦਾ ਬਹੁਤ ਸਾਰਾ ਪੈਸਾ ਬਚੂਗਾ, ਜਿਹੜਾ ਉਹਨਾਂ ਦੀ ਜੀਵਨ ਦੇ ਵਿੱਚ ਕਿਤੇ ਨਾ ਕਿਤੇ ਕੰਮ ਆਊਗਾ। ਪਰ ਜਿਹੜੀ ਹੁਣ ਮੰਨ ਲਓ ਜੇ
ਮੰਨਦੇ ਹੋ ਕਿ ਦੋ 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 ਦੋਹਾਂ ਖੇਤਰਾਂ ਦੇ ਵਿੱਚ ਵਧੇ ਨਿੱਜੀਕਰਨ ਨੇ ਲੋਕਾਂ ਦੀ ਤਾਂ ਦੋਏ ਹੱਥੀਂ ਲੁੱਟ ਕੀਤੀ ਹੈ, ਚਾਹੇ ਉਹ ਵਿੱਦਿਆ ਦਾ ਖੇਤਰ ਹੈ, ਚਾਹੇ ਉਹ ਸਿਹਤ ਦਾ ਖੇਤਰ ਹੈ?
ਜੀ ਬਿਲਕੁਲ ਬਿਲਕੁਲ ਕੀਤੀ ਆ। ਪ੍ਰਾਈਵੇਟ ਸਕੂਲਾਂ ਦੀ ਜਿਹੜੀ ਫੀਸ ਬਹੁਤ ਜ਼ਿਆਦਾ ਹੁੰਦੀ ਆ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਆ ਭਾਵੇਂ ਕਿ ਫੀਸ ਘੱਟ ਹੁੰਦੀ ਹੈ। ਤੇ ਦੂਜੇ ਪਾਸੇ ਹਸਪੀਟਲਾਂ ਦੀ ਗੱਲ ਕਰੀਏ, ਪਰ ਮੈਂ ਚਾਹੁੰਦਾ ਕਿ ਸਰਕਾਰਾਂ ਨੂੰ ਜਿਸ ਤਰ੍ਹਾਂ ਆਪਣੀ ਪ੍ਰਾਈਵੇਟ ਇੰਸ਼ੋਰੈਂਸ ਹੁੰਦੀ ਆ, ਭਾਵੇਂ ਉਹ ਪੰਦਰਾਂ ਸੋਲਾਂ ਹਜ਼ਾਰ ਦੀ ਇੱਕ ਫੈਮਿਲੀ ਦੀ ਹੋ ਜਾਂਦੀ ਆ, ਦਸ ਲੱਖ ਤੱਕ ਬੀਮਾ ਹੋ ਜਾਂਦਾ, ਜਿਹੜੇ ਮਰਜ਼ੀ ਹਸਪੀਟਲ ਦੇ ਵਿੱਚ ਤੁਸੀਂ ਕਾਰਡ ਚਲਾਓ। ਸਰਕਾਰਾਂ ਨੇ ਕੋਸ਼ਿਸ਼ ਤਾਂ ਕੀਤੀ ਆ ਆਯੁਸ਼ਮਾਨ ਜਾਂ ਹੋਰ ਸਕੀਮਾਂ ਚਲਾ ਕੇ, ਪਰ ਜਿਹੜੇ ਪ੍ਰਾਈਵੇਟ ਹਸਪੀਟਲ ਵਾਲੇ ਨੇ ਉਹ ਨਿੱਜੀਕਰਨ ਆ, ਉਹ ਇੱਕ ਕਹਿੰਦੇ ਨੇ ਆਪਣਾ ਗਰੁੱਪ ਬਣਾ ਲੈਂਦੇ ਨੇ, ਉਹ ਸਕੀਮ ਨੂੰ ਆਪਣੇ ਹਸਪੀਟਲਾਂ 'ਚ ਲਾਗੂ ਹੀ ਨਹੀਂ ਕਰਦੇ। ਇਸ ਕਰਕੇ ਲੋਕਾਂ ਨੂੰ ਲੱਗਦਾ ਕਿ ਸਾਡੇ ਨਾਲ ਇੱਕ ਭੇਦਭਾਵ ਵੀ ਹੋ ਰਿਹਾ ਤੇ ਇੱਕ ਸਰਕਾਰਾਂ ਵੀ ਸਾਨੂੰ ਮੂਰਖ ਬਣਾ ਰਹੀਆਂ ਨੇ। ਸੋ ਸਰਕਾਰਾਂ ਨੂੰ ਬਹੁਤ ਸਖਤ ਹੋਣ ਦੀ ਲੋੜ ਆ। ਅੱਜ ਦੀ ਡੇਟ ਦੇ ਵਿੱਚ ਸਿੱਖਿਆ ਤੇ ਸਿਹਤ ਬਹੁਤ ਜ਼ਰੂਰੀ ਆ, ਕਿਉਂਕਿ ਹਰ ਕਿਸੇ ਨਾ ਕਿਸੇ ਘਰ ਦੇ ਵਿੱਚ ਇੱਕ ਮੈਂਬਰ ਬਿਮਾਰ ਹੁੰਦਾ ਵਾ। ਤੇ ਦੂਜੀ ਗੱਲ ਹੈ ਕਿ ਬੱਚੇ ਜਿਹੜੇ ਨੇ ਉਹ ਪੜ੍ਹਾਈ ਦੇ ਉੱਪਰ ਜਿਹੜਾ ਆਪਣਾ ਖਰਚ ਨਾ ਹੋਣ ਕਰਕੇ ਉਹ ਕੋਈ ਬਾਰ੍ਹਵੀਂ ਤੱਕ ਰਹਿ ਜਾਂਦਾ। ਉਹੀ ਪੁਰਾਣੀਆਂ ਰੀਤਾਂ ਚੱਲਦੀਆਂ ਨੇ, I T I ਕਰ ਲਓ ਜੀ, ਪਲੰਬਰ ਦਾ ਛੇ ਮਹੀਨੇ ਦਾ ਕੇਸ ਕਰ ਲਓ ਜੀ, ਕੋਰਸ ਕਰ ਲਓ ਜੀ। ਜਿਹੜੇ ਸਾਡੇ ਬੱਚੇ ਉੱਚਾ ਨਹੀਂ ਸੋਚ ਸਕਦੇ, ਉਹ ਇਸ ਕਰਕੇ ਨਹੀਂ ਸੋਚ ਸਕਦੇ ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਪਰਿਵਾਰਾਂ ਕੋਲ ਪੈਸੇ ਨਹੀਂ ਹੁੰਦੇ, ਉਹ ਪੜ੍ਹ ਲਿਖ ਨਹੀਂ ਸਕਦੇ ਹੈਗੇ। ਸੋ ਲੋੜ ਆ ਸਰਕਾਰਾਂ ਨੂੰ ਜਾਗਰੂਕ ਹੋਣ ਦੀ ਕਿ ਜਿਹੜੀ ਮੁਫਤਖੋਰੀ ਆ ਉਹਨੂੰ ਹੁਣ ਬੰਦ ਕਰੋ ਤੇ ਪੰਜਾਬ ਨੂੰ ਜਿਹੜਾ ਹੁਣ ਚੰਗੇ ਰਸਤੇ ਤੇ ਲਿਜਾਣ ਲਈ ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਸਮਝਾਉਣ ਦੇ ਲਈ ਉਹ ਉਪਰਾਲੇ ਕਰਨੇ ਚਾਹੀਦੇ ਨੇ।
ਜੀ ਠੀਕ ਹੈ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ ਔਰ ਆਪਣੇ ਵਿਚਾਰ ਰੱਖੇ, ਤੁਹਾਡਾ ਸ਼ੁਕਰੀਆ। ਸੋ ਗੱਲ ਇਹ ਹੈ ਕਿ ਜਿਹੜੀਆਂ ਬੇਸਿਕ ਚੀਜ਼ਾਂ ਨੇ, ਜਿਹੜਾ ਸਾਡੇ ਸੰਵਿਧਾਨ ਦੇ ਮੁਤਾਬਕ ਇੱਥੋਂ ਦੇ ਬਸ਼ਿੰਦੇ ਲੋਕ ਨਾਗਰਿਕ ਹੱਕਦਾਰ ਨੇ, ਉਹ ਜ਼ਰੂਰ ਮਿਲਣੀਆਂ ਚਾਹੀਦੀਆਂ ਨੇ, ਬਾਕੀ ਦੀਆਂ ਚੀਜ਼ਾਂ ਮਿਲਣ ਜਾਂ ਨਾ ਮਿਲਣ। ਪਰ ਗੱਲ ਇਹ ਹੈ ਕਿ ਨਾਲੋਂ ਨਾਲ ਜਿਹੜੇ ਟੈਕਸ ਦੇ ਉੱਤੇ ਕੰਟਰੋਲ ਕੀਤਾ ਜਾਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਲੋਕਾਂ ਦੀ ਰੋਜ਼ਗਾਰ ਦੀ ਜਿਹੜੀ ਹੈ ਉਹ ਗਾਰੰਟੀ ਜਿਹੜੀ ਹੈ ਉਹ ਅਸਲ ਦੇ ਵਿੱਚ ਹੋਣੀ ਚਾਹੀਦੀ ਹੈ, ਉਸ ਦੇ ਕੈਲੀਬਰ ਦੇ ਹਿਸਾਬ ਦੇ ਨਾਲ, ਉਸ ਦੀ ਸਟਰੈਂਥ ਨੂੰ ਵੇਖਦੇ ਹੋਏ, ਉਸ ਦੀ ਵਿੱਦਿਅਕ ਯੋਗਤਾ ਨੂੰ ਵੇਖਦੇ ਹੋਏ, ਨਾ ਕਿ ਉਹਨਾਂ ਨੂੰ ਮਜਬੂਰੀ ਬਸ ਪ੍ਰਵਾਸ ਕਰਨਾ ਪਵੇ, ਉਹਨਾਂ ਨੂੰ ਹਿਜਰਤ ਕਰਨੀ ਪਵੇ। ਔਰ ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਰਹੇ ਆ। ਸਵਾਗਤ ਹੈ ਜੀ, ਕੌਣ ਬੋਲਦੇ ਹੋ,
ਜੋਗਿੰਦਰ ਸਿੰਘ ਗੱਲ ਕਰ ਰਿਹਾ ਜੀ, ਖਾਸਾ ਪਿੰਡ ਤੋਂ।
ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਅੱਜ ਕੱਲ੍ਹ ਜੇਕਰ ਵੇਖਿਆ ਜਾਵੇ ਤਾਂ ਪਾਰਟੀਆਂ ਜਿਹੜੀਆਂ ਵੀ ਜਿੰਨੀਆਂ ਵੀ ਹੋਂਦ ਦੇ ਵਿੱਚ ਆਉਂਦੀਆਂ ਨੇ ਜਾਂ ਜਿਹੜੀਆਂ ਪੁਰਾਣੀਆਂ ਪਾਰਟੀਆਂ ਬਣੀਆਂ ਨੇ, ਹਮੇਸ਼ਾ ਆਪਣੇ ਹਿੱਤਾਂ ਵਾਸਤੇ ਹੀ ਸੋਚਦੀਆਂ।
ਹੂੰ
ਪੈਸਾ ਸਰਕਾਰੀ ਜਿਹੜਾ ਹੁੰਦਾ, ਤੁਹਾਨੂੰ ਪਤਾ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਵੱਲੋਂ ਆਪਣੇ ਹਿੱਤਾਂ ਲਈ ਵਰਤਿਆ ਜਾਂਦਾ। ਲੋਕਾਂ ਤੇ ਪੈਸਾ ਘੱਟ ਲੱਗਦਾ ਔਰ ਇਹਨਾਂ ਦੀ ਆਪਣੀ ਪ੍ਰਮੋਸ਼ਨ ਵਾਸਤੇ ਪੈਸਾ ਜਿਹੜਾ ਜ਼ਿਆਦਾ ਲੱਗਦਾ।
ਹੂੰ
ਕੋਈ ਵੀ ਪਾਰਟੀ ਹੈ, ਚਾਹੇ ਉਹ ਸੱਤਾਧਾਰੀ ਹੋਵੇ, ਚਾਹੇ ਉਹ ਵਿਰੋਧੀ ਧਿਰ ਹੋਵੇ, ਪੈਸਾ ਤਾਂ ਆਖਰ ਉਹਨਾਂ ਦੇ ਕੋਲ ਲੋਕਾਂ ਦਾ ਹੀ ਹੁੰਦਾ। ਕਿਉਂਕਿ ਜੇਕਰ ਇਸ ਵਕਤ ਜੇਕਰ ਗੱਲ ਕਰੀਏ ਤਾਂ ਹਿੰਦੁਸਤਾਨ ਦੀ ਸਭ ਤੋਂ ਵੱਡੀ ਪਾਰਟੀ ਬੀਜੇਪੀ ਔਰ ਸਭ ਤੋਂ ਵੱਧ ਫੰਡ ਜਿਹੜਾ ਉਹ ਖਬਰਾਂ ਦੇ ਅਨੁਸਾਰ ਵੇਖੀਏ ਤਾਂ ਬੀਜੇਪੀ ਦੇ ਕੋਲ ਹੀ ਆਉਂਦਾ, ਪਰ ਉਹ ਫੰਡ ਵਰਤਿਆ ਕਿੱਥੇ ਜਾਂਦਾ? ਦੇਖੋ, ਦੇਸ਼ ਤੇ ਵਿਪਤਾ ਪੈਂਦੀ ਆ ਜਾਂ ਕੋਈ ਇਹੋ ਜਿਹੀ, ਜਿਵੇਂ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹਦੇ ਬਾਰੇ ਜਿਹੜੀ ਹੈ ਪੰਜਾਬ ਸਰਕਾਰ ਨੇ ਜੇ ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਤਾਂ ਸੋਲਾਂ ਸੌ ਕਰੋੜ ਰੁਪਇਆ ਮਿਲਿਆ, ਨੇੜੇ ਤੇੜੇ ਵੀ ਉਹ ਗ੍ਰਾਫ ਨਹੀਂ ਰਿਹਾ।
ਔਰ ਕੁੱਲ ਮਿਲਾ ਕੇ ਵੇਖੀਏ ਜਦੋਂ ਇਲੈਕਸ਼ਨ ਹੁੰਦੇ ਆ ਤਾਂ ਜਿਹੜੇ ਇਹਨਾਂ ਦੇ ਉਮੀਦਵਾਰ ਹੁੰਦੇ ਨੇ ਆਪਣੇ, ਉਹਨਾਂ ਨੂੰ ਖੁੱਲ੍ਹਾ ਖਰਚਾ ਜਿਹੜਾ ਭੇਜਿਆ ਜਾਂਦਾ, ਹੋਰ ਜਿਹੜੀ ਹੈ ਚੋਣ ਸਮੱਗਰੀ ਜਿਹੜੀ ਆ ਉਹ ਭੇਜੀ ਜਾਂਦੀ ਹੈ, ਚਾਹੇ ਉਹ ਬੈਨਰ ਹੋਣ, ਚਾਹੇ ਉਹ ਪੋਸਟਰ ਹੋਣ, ਜਾਂ ਜਿਸ ਤਰ੍ਹਾਂ ਜਿਹੜੇ ਹੋਰ ਜਿਹੜੇ ਇਹਨਾਂ ਚੋਣ ਨਿਸ਼ਾਨ ਜਿਹੜੇ ਹੁੰਦੇ ਹੋਣ। ਹੁਣ ਤਾਂ ਜਿਹੜਾ ਜ਼ਮਾਨਾ ਲੇਟੈਸਟ ਹੋ ਗਿਆ, ਫੈਸ਼ਨ ਤਰ੍ਹਾਂ ਇੱਕ ਤਰ੍ਹਾਂ ਦਾ ਹੋ ਗਿਆ, ਤਰ੍ਹਾਂ ਤਰ੍ਹਾਂ ਦੇ ਲੋਗੋ, ਚਾਹੇ ਉਹ ਤੁਹਾਡੀਆਂ ਸ਼ਰਟਾਂ 'ਤੇ ਲਾਉਣ ਵਾਲੇ, ਬੈਲਟਾਂ, ਜੋ ਵੀ ਮਤਲਬ ਕਿ ਸਮਾਨ ਜਿਹੜਾ ਨਾ ਉਹ ਵੱਡੀ ਪੱਧਰ 'ਤੇ ਤਿਆਰ ਕਰਕੇ ਪਾਰਟੀ ਦੇ ਵੱਲੋਂ ਜਿਹੜਾ ਭੇਜਿਆ ਜਾਂਦਾ। ਔਰ ਇਹ ਪੈਸਾ ਜਿਹੜਾ, ਇਹ ਪੈਸਾ ਸਾਰਾ ਲੋਕਾਂ ਦਾ, ਚਾਹੇ ਸਰਕਾਰ ਦੀ ਕਮਾਈ ਦੀ ਗੱਲ ਕਰੀਏ, ਉਹ ਟੈਕਸਾਂ ਦੇ ਰੂਪ ਦੇ ਵਿੱਚ ਪੈਸਾ ਜਿਹੜਾ ਸਰਕਾਰ ਦੇ ਕੋਲ ਆਉਂਦਾ ਉਹ ਵੀ ਲੋਕਾਂ ਦਾ, ਜੇ ਪਾਰਟੀ ਫੰਡ ਦੇ ਵਿੱਚ ਪੈਸਾ ਆਉਂਦਾ ਤਾਂ ਉਹ ਵੀ ਲੋਕਾਂ ਦਾ ਆਉਂਦਾ। ਪਰ ਇਹਨੂੰ ਵਰਤਿਆ ਕਿਤੇ ਕਿੰਨਾ ਕੁ ਪਰਸੈਂਟ ਜਾਂਦਾ? ਮੇਰੇ ਹਿਸਾਬ ਦੇ ਨਾਲ ਤੀਹ ਚਾਲੀ ਪਰਸੈਂਟ ਪੈਸਾ ਮਸਾਂ ਹੀ ਆ ਜਿਹੜਾ ਲੋਕਾਂ ਦੇ ਵਾਸਤੇ ਜਿਹੜਾ ਖਰਚ ਹੁੰਦਾ। ਜਾਂ ਜਿਵੇਂ ਪੰਜਾਬ ਦੀ ਪੰਜਾਬ ਦੇ ਵਿੱਚ ਹੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਬੇਸ਼ੱਕ ਇਸ ਵਕਤ ਸੱਤਾ ਦੇ ਵਿੱਚ ਹੈ ਨਹੀਂ, ਫਿਰ ਵੀ ਇੰਨੀ ਵੱਡੀ ਪੱਧਰ 'ਤੇ ਜਿਹੜਾ ਉਹਦੇ ਵੱਲੋਂ ਪ੍ਰਚਾਰ ਜਿਹੜਾ ਕੀਤਾ ਜਾਂਦਾ, ਲੋਗੋ ਬਣਾਓ, ਯੇ ਕਰੋ, ਵੋ ਕਰੋ, ਸੁਖਬੀਰ ਬਾਦਲ ਇਹ ਸਟਿੱਕਰ ਗੱਡੀਆਂ 'ਤੇ ਲਾਏ ਜਾ ਰਹੇ ਆ। ਉਹ ਪੈਸਾ ਕਿਹਦਾ? ਲੋਕਾਂ ਦਾ ਹੀ ਹੈ ਨਾ, ਲੋਕਾਂ ਤੋਂ ਜਿਹੜਾ ਇਕੱਠਾ ਕੀਤਾ ਹੋਇਆ ਪੈਸਾ। ਔਰ ਦੂਸਰੇ ਪਾਸੇ ਜਿਹੜੀ ਸੱਤਾਧਾਰੀ ਪਾਰਟੀ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵਕਤ, ਕਰੋੜਾਂ ਰੁਪਏ ਦੇ ਬੈਨਰ, ਕਰੋੜਾਂ ਰੁਪਏ ਦੇ ਬੋਰਡ ਜਿਹੜੇ ਲੱਗਦੇ ਨੇ ਜਾਂ ਹੋਰ ਐਡਵਰਟਾਈਜ਼ਮੈਂਟ ਜਿਹੜੀਆਂ ਚੈਨਲਾਂ ਨੂੰ ਦਿੱਤੀਆਂ ਜਾਂਦੀਆਂ, ਉਹ ਪੈਸਾ ਸਰਕਾਰ ਦਾ। ਤੁਸੀਂ ਅੰਕੜੇ ਕੱਢ ਕੇ ਦੇਖ ਲਓ ਵੀ ਜਿੰਨਾ ਪੈਸਾ ਸਰਕਾਰਾਂ ਐਡਵਰਟਾਈਜ਼ਮੈਂਟ ਦੇ ਬੋਰਡ ਆਪਣੇ ਬੋਰਡ ਵਗੈਰਾ 'ਤੇ ਖਰਚ ਕਰਦੀਆਂ, ਜੇ ਉਹਦਾ ਕਿਤੇ ਤੀਸਰਾ ਹਿੱਸਾ ਵੀ ਲੋਕਾਂ ਦੀ ਭਲਾਈ ਵਾਸਤੇ ਖਰਚ ਕੀਤਾ ਗਿਆ ਹੋਵੇ ਤਾਂ ਵੱਡਾ ਸੁਧਾਰ ਜਿਹੜਾ ਹੋ ਸਕਦਾ। ਪਰ ਇਹ ਨਹੀਂ ਹੈ, ਇਸ ਪਾਸੇ ਵੱਲ ਹਜੇ ਕਿਸੇ ਦਾ ਧਿਆਨ ਹੀ ਨਹੀਂ ਹੈ, ਸਿਰਫ ਆਪੋ ਆਪਣਾ ਨਾਮ ਚਮਕਾਉਣ ਦੇ ਵਿੱਚ ਜਿਹੜੀਆਂ ਪਾਰਟੀਆਂ ਲੱਗੀਆਂ ਹੋਈਆਂ।
ਔਰ ਜਿਸ ਤਰੀਕੇ ਦੇ ਨਾਲ ਪਾਰਟੀਆਂ ਦੇ ਵੱਲੋਂ ਆਪਣੀ ਕੁੱਲ ਕਮਾਈ ਦਾ ਇੱਕ ਤਿਹਾਈ ਜਾਂ ਦੋ ਤਿਹਾਈ ਜਾਂ ਚੌਥਾਈ ਜਿਹੜਾ ਇਹ ਆਪਣੇ ਕੀਤੇ ਗਏ ਵਾਅਦਿਆਂ ਦੇ ਉੱਤੇ ਖਰਚ ਕੀਤਾ ਜਾਂਦਾ, ਉਹ ਇਸ ਲਾਲਸਾ, ਇਸ ਚੀਜ਼ ਕਰਕੇ, ਵਿਰੋਧੀਆਂ ਦੇ ਪ੍ਰੈਸ਼ਰ ਕਰਕੇ ਕਿ ਉਹ ਮੁੜ ਤੋਂ ਸੱਤਾ ਦੀ ਉਹ ਪੌੜੀ ਚੜ੍ਹ ਸਕਣ ਜਿਹੜੇ ਪਹਿਲਾਂ ਵਾਅਦੇ ਕਰਕੇ ਚੜ੍ਹੇ ਆ।
ਦੇਖੋ ਭਾਜੀ, ਇਹ ਵੀ ਜਿਹੜੀ ਹੈ ਨਾ, ਇਹ ਵੀ ਗੱਲਾਂ ਜਿਹੜੀਆਂ ਕਾਫੀ ਲੁਕੀਆਂ ਹੁੰਦੀਆਂ ਨੇ। ਬੇਸ਼ੱਕ ਵਿਰੋਧੀ ਜਿਹੜਾ ਰੌਲਾ ਪਾਉਂਦੇ ਨੇ, ਉਹਦੇ ਕਰਕੇ ਜਿਹੜੀ ਹੈ ਉਹ ਸੱਤਾਧਾਰੀ ਪਾਰਟੀ ਜਿਹੜੀ ਹੁੰਦੀ ਹੈ ਕੁਝ ਖਰਚਾ ਕਰਦੀ ਹੈ, ਚਾਹੇ ਉਹ ਪੰਜਾਬ ਹੋਵੇ ਜਾਂ ਕੋਈ ਵੀ ਸਟੇਟ ਹੋਵੇ।
ਹੂੰ
ਪਰ ਦੂਸਰੇ ਪਾਸੇ ਵੇਖਿਆ ਹੋਵੇ ਤਾਂ ਅੰਦਰ ਖਾਤੇ ਸਭ ਰਲੇ ਹੀ ਹੁੰਦੇ ਆ। ਜਿਵੇਂ ਹੁਣ ਚਲੋ ਆ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਜਦੋਂ ਆ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਥੋੜ੍ਹੇ ਜਿਹੇ ਬਦਲਾਅ ਜਿਹੜੇ ਦੇਖਣ ਨੂੰ ਮਿਲੇ ਸੀਗੇ, ਕਿਉਂਕਿ ਇਹ ਨਵੇਂ ਆ।
ਹੂੰ
ਮਤਲਬ ਕਿ ਜਿਹੜੇ ਪੁਰਾਣੇ ਖਿਡਾਰੀ ਨੇ ਇਸ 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 ਰਾਜਨੀਤੀ ਦੇ, ਉਹਨਾਂ ਨੂੰ ਤਾਂ ਸਾਰਾ ਪਤਾ ਕਿਸ ਤਰ੍ਹਾਂ ਜਿਹੜਾ ਸਾਰਾ ਕੰਮ ਗੋਲਮੋਲ ਕਰਨਾ। ਜੇ ਪਹਿਲਾਂ ਕਾਂਗਰਸ ਸੀ, ਅਕਾਲੀ ਦਲ ਸੀ, ਤਾਂ ਉਹਨਾਂ ਨੂੰ ਪਤਾ ਸੀਗਾ ਵੀ ਪੰਜ ਸਾਲ ਅਸੀਂ, ਪੰਜ ਸਾਲ ਇਹ, ਔਰ ਉਹ ਰੱਜ ਕੇ ਲੋਕਾਂ ਨੂੰ ਲੁੱਟਦੇ ਸੀ, ਪੈਸਾ ਵੀ ਜਿੰਨਾ ਕੁ ਲਾਉਂਦੇ ਸੀ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਔਰ ਪਰ ਇਹ ਜਿਹੜੀ ਇਸ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ ਤੇ ਇਸਨੇ ਪੈਸਾ ਜਿਹੜਾ ਵਰਤਿਆ, ਕਿਉਂਕਿ ਇਹ ਨਵੇਂ ਨੇ, ਆਪਣਾ ਕਿਤੇ ਨਾ ਕਿਤੇ ਆਧਾਰ ਬਣਾਉਣਾ ਚਾਹੁੰਦੇ ਸੀਗੇ ਲੋਕਾਂ ਦੇ ਵਿੱਚ। ਪਰ ਜੇ ਵੇਖਿਆ ਜਾਵੇ ਤਾਂ ਇਸ ਪਾਰਟੀ ਨੇ ਵੀ ਪੈਸਾ ਜਿਹੜਾ ਖੁੱਲ੍ਹੇ ਦਿਲ ਦੇ ਨਾਲ ਆਪਣੇ ਹਿੱਤ ਲਈ ਜ਼ਿਆਦਾ ਵਰਤਿਆ ਔਰ ਪੰਜਾਬ ਦੇ ਹਿੱਤ ਲਈ ਘੱਟ ਵਰਤਿਆ। ਔਰ ਜਿਹੜਾ ਪੈਸਾ ਫੰਡ ਦੇ ਰੂਪ ਦੇ ਵਿੱਚ ਆਉਂਦਾ ਉਹ ਨਹੀਂ ਡਿਵੈਲਪਮੈਂਟ ਨਹੀਂ ਲੱਗਦਾ, ਉਹ ਤਾਂ ਫਿਰ ਕਰਜ਼ੇ ਚੁੱਕੇ ਜਾਂਦੇ ਨੇ ਸੈਂਟਰ ਦੇ ਕੋਲੋਂ।
ਹੂੰ
ਹੁਣ ਦੋ ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਸਿਰ 'ਤੇ ਹੈ, ਜਾਂ ਤੁਸੀਂ ਦੇਖੋ ਹਰ ਇੱਕ ਪੰਜਾਬੀ ਜਿਹੜਾ ਕਰਜ਼ਾਈ ਹੈ, ਬੇਸ਼ੱਕ ਉਹਨੇ ਇੱਕ ਰੁਪਈਆ ਵੀ ਨਹੀਂ ਸਰਕਾਰ ਦੇ ਕੋਲੋਂ ਲਿਆ, ਔਰ ਨਾ ਕੋਈ ਸਹੂਲਤ, ਨਾ ਕੋਈ ਚੀਜ਼ ਮਿਲੀ ਹੈ। ਪਰ ਫਿਰ ਵੀ ਹਰ ਇੱਕ ਪੰਜਾਬੀ ਜਿਹੜਾ ਕਰਜ਼ਾਈ, ਕਿਹਨਾਂ ਦਾ ਕੀਤਾ ਹੋਇਆ ਕਰਜ਼ਾਈ ਹੈ? ਇਹਨਾਂ ਪਾਰਟੀਆਂ ਦਾ ਕੀਤਾ ਹੋਇਆ। ਸਮੇਂ-ਸਮੇਂ ਤੇ ਚਾਹੇ ਕਾਂਗਰਸ ਸਰਕਾਰ ਆਈ, ਚਾਹੇ ਅਕਾਲੀਆਂ ਸਰਕਾਰ ਆਈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬੀ ਆਏ ਦਿਨ ਕਰਜ਼ਾਈ ਹੀ ਹੁੰਦਾ, ਉਸ ਨੂੰ ਕੋਈ ਹੋਰ ਫਾਇਦਾ ਨਹੀਂ ਮਿਲਦਾ।
ਜੀ ਠੀਕ ਹੈ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਆਪਣੀ ਰਾਏ ਸਾਂਝੀ ਕੀਤੀ, ਤੁਹਾਡਾ ਸ਼ੁਕਰੀਆ। ਹੋਰ ਵੀ ਦਰਸ਼ਕ ਲਗਾਤਾਰ ਜੁੜ ਰਹੇ, ਉਹਨਾਂ ਦੀ ਵੀ ਰਾਏ ਜ਼ਰੂਰ ਇਸ ਮਸਲੇ ਦੇ ਉੱਤੇ ਜਾਣਾਂਗੇ। ਔਰ ਅਸੀਂ ਇਸ ਕਰਕੇ ਇਹ ਮੁੱਦੇ ਜਿਹੜੇ ਆ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਂਦੇ ਆ ਕਿਉਂਕਿ ਲੋਕਾਂ ਦੀ ਜਿਹੜੀ ਓਪੀਨੀਅਨ ਹੈ, ਪਬਲਿਕ ਓਪੀਨੀਅਨ, ਉਹ ਜ਼ਿਆਦਾ ਮਾਇਨੇ ਰੱਖਦੀ ਹੈ। ਔਰ ਇਹ ਇਹ ਗੱਲ ਜਿਹੜੀ ਤੁਹਾਡੀ ਕੀਤੀ ਹੈ, ਤੁਹਾਡਾ ਵਿਚਾਰ ਹੈ, ਤੁਹਾਡਾ ਸੁਝਾਅ ਹੈ, ਉਹ ਸਰਕਾਰਾਂ ਤੱਕ ਜਿਹੜਾ ਹੈ ਉਹ ਅੱਪੜਦਾ ਜ਼ਰੂਰ ਹੈ, ਪਹੁੰਚਦਾ ਜ਼ਰੂਰ ਹੈ। ਔਰ ਸਾਨੂੰ ਹੁੰਦਾ ਹੈ ਕਿ ਮੁੱਦੇ ਜਿਹੜੇ ਹੈ ਉਹ ਕਿਸੇ ਤੱਟ ਤੇ ਲੱਗ ਸਕਣ, ਉਹ ਕਿਸੇ ਤਣ ਪੱਤਣ ਲੱਗ ਸਕਣ। ਚੀਜ਼ਾਂ ਦੇ ਹੱਲ ਹੋਣੇ ਬਹੁਤ ਜ਼ਰੂਰੀ ਹੈ, ਨਾ ਕਿ ਉਹ ਸਿਰਫ ਤੇ ਸਿਰਫ ਇੱਕ ਰਿਪੋਰਟ ਬਣ ਕੇ ਰਹਿ ਜਾਣ। ਪ੍ਰੋਗਰਾਮ ਇਸ ਤਰੀਕੇ ਦੇ ਹੋਣ ਕਿ ਸਰਕਾਰਾਂ ਦੇ ਕੰਨਾਂ ਤੇ ਜੂੰ ਜ਼ਰੂਰ ਸਰਕੇ। ਠੀਕ ਹੈ, ਪਰ ਉਹਨਾਂ ਦੇ ਵੱਲੋਂ ਵੀ ਇਸ ਤਰੀਕੇ ਦੇ ਵਾਅਦੇ ਜਿਹੜੇ ਆ ਉਹ ਕੀਤੇ ਜਾਂਦੇ ਆ ਕਿ ਅਸੀਂ ਲੋਕ ਭਲਾਈ ਲਈ ਹੀ ਕੰਮ ਕਰਦੇ ਆ, ਪਰ ਭਲਾ ਕਿੰਨਾ ਹੁੰਦਾ ਇਹ ਗੱਲ ਬਾਅਦ ਚੋਂ ਕਰਾਂਗੇ। ਕਾਲਰ ਸਾਡੇ ਨਾਲ ਜੁੜਿਆ, ਸਵਾਗਤ ਹੈ ਜੀ, ਕੌਣ ਬੋਲਦੇ ਹੋ?
ਗੁਰਿੰਦਰ ਬੋਲ ਰਹੇ ਹਾਂ ਜੀ, ਜ਼ਿਲ੍ਹਾ ਸੰਗਰੂਰ ਤੋਂ।
ਜੀ ਗੁਰਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਜੀ ਗੱਲ ਇਸ ਤਰ੍ਹਾਂ ਹੈ, ਜਿਸ ਤਰੀਕੇ ਨਾਲ ਹੁਣ ਗੱਲ ਚੱਲ ਰਹੀ ਹੈ ਵਾਅਦਿਆਂ ਦੀ, ਵੀ ਸਰਕਾਰ ਵਾਅਦੇ ਕਰਦੀ ਹੈ।
ਹੂੰ
ਆਪਾਂ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰ ਲਈਏ, ਚਾਹੇ ਕਾਂਗਰਸ ਦੀ, ਚਾਹੇ ਹੋਰ ਪਾਰਟੀ, ਸਿਆਸੀ ਪਾਰਟੀ ਦੀ ਗੱਲ ਕਰ ਲਈਏ, ਜਿਹੜੀ ਵੀ ਪਾਰਟੀ ਜਦੋਂ ਚੋਣਾਂ ਲੜਨ ਲਈ ਜਿਹੜੇ ਉਮੀਦਵਾਰ ਆਉਂਦੇ ਨੇ, ਉਹ ਵੱਡੇ ਵੱਡੇ ਵਾਅਦੇ ਕਰਕੇ ਆਉਂਦੇ ਨੇ ਕਿ ਜੇ ਤੁਸੀਂ ਸਾਨੂੰ ਜਿਤਾਓਗੇ ਤਾਂ ਅਸੀਂ ਤੁਹਾਡੇ ਵਾਸਤੇ ਜਾਂ ਤੁਹਾਡੇ ਇਲਾਕੇ ਵਾਸਤੇ ਇਹ ਚੀਜ਼ਾਂ ਕਰਾਂਗੇ।
ਹੂੰ
ਵਾਅਦੇ ਕਰ ਜਾਂਦੇ ਨੇ, ਲੇਕਿਨ ਵਾਅਦੇ ਪੂਰੇ ਨਹੀਂ ਹੁੰਦੇ। ਬਾਅਦ ਦੇ ਵਿੱਚ ਕਿਹਾ ਜਾਂਦਾ ਕਿ ਖਜ਼ਾਨੇ ਦੇ ਵਿੱਚ ਪੈਸਾ ਨਹੀਂ ਹੈ।
ਹੂੰ
ਫਿਰ ਕੇਂਦਰ ਸਰਕਾਰ ਤੋਂ ਜਿਹੜਾ ਲੋਨ ਲਿਆ ਜਾਂਦਾ, ਉਹ ਜਿਹੜਾ ਲੋਨ ਲਿਆ ਜਾਂਦਾ ਫਿਰ ਉਹ ਖਰਚ ਦਿੱਤਾ ਜਾਂਦਾ, ਫਿਰ ਹੋਰ ਮੰਗ ਕੀਤੀ ਜਾਂਦੀ ਹੈ। ਜਿਸ ਤਰੀਕੇ ਨਾਲ ਹੁਣ ਹੜ੍ਹਾਂ ਦੀ ਗੱਲ ਕਰ ਲਈਏ, ਜਿਸ ਤਰੀਕੇ ਨਾਲ ਹੜ੍ਹ ਆਏ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਗਈ ਕੇਂਦਰ ਸਰਕਾਰ ਤੋਂ ਹੜ੍ਹਾਂ ਵਾਸਤੇ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਲੇਕਿਨ ਦਿੱਤਾ ਗਿਆ ਸੋਲਾਂ ਸੌ ਕਰੋੜ।
ਹੂੰ ਹੂੰ
ਹਾਲਾਂਕਿ ਉਹਨਾਂ ਦਾ ਕਹਿਣਾ ਸੀ ਕਿ ਤੁਸੀਂ ਮੁਆਵਜ਼ਾ ਜਿੰਨਾ ਵੀ ਨੁਕਸਾਨ ਹੋਇਆ ਸਾਨੂੰ ਪੂਰੀ ਡਿਟੇਲ ਦਿਓ, ਅਸੀਂ ਹੋਰ ਵੀ ਦੇਵਾਂਗੇ। ਲੇਕਿਨ ਹੁਣੇ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਮਿਲਦਾ ਕਿ ਨਹੀਂ। ਫਿਲਹਾਲ ਅਗਰ ਆਪਾਂ ਖਰਚੇ ਦੀ ਗੱਲ ਕਰ ਲਈਏ ਤਾਂ ਜਿੰਨਾ ਵੀ ਲੋਕ ਟੈਕਸ ਭਰਦੇ ਨੇ, ਉਹ ਸਰਕਾਰ ਕੋਲ ਜਿਹੜਾ ਟੈਕਸ ਜਾਂਦਾ ਲੋਕਾਂ ਦਾ ਪੈਸਾ ਹੈ। ਹਾਲਾਂਕਿ ਆਪਾਂ ਚਾਹੇ ਐਡਵਰਟਾਈਜ਼ਮੈਂਟ ਦੀ ਗੱਲ ਕਰ ਲਈਏ ਜਾਂ ਹੋਰ ਸਰਕਾਰੀ ਖਰਚਿਆਂ ਦੀ ਗੱਲ ਕਰ ਲਈਏ ਤਾਂ ਲੋਕਾਂ ਦਾ ਪੈਸਾ ਖਰਚਿਆ ਜਾਂਦਾ ਹੈ। ਅਗਰ ਇਹ ਪੈਸਾ ਸਹੀ ਢੰਗ ਨਾਲ ਖਰਚਿਆ ਜਾਵੇ ਤਾਂ ਕਿਤੇ ਨਾ ਕਿਤੇ ਲੋਕਾਂ ਦਾ ਫਾਇਦਾ ਹੋ ਸਕਦਾ ਹੈ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ,
ਤੁਹਾਡਾ ਕਹਿਣ ਤੋਂ ਭਾਵ ਹੈ ਵੀ ਇਹ ਬੇਤਰਤੀਬਾ ਖਰਚ ਹੁੰਦਾ ਹੈ, ਬੇਢੰਗਾ ਖਰਚ ਹੁੰਦਾ ਹੈ, ਵੀ ਇਸ ਦਾ ਲਾਹਾ ਸਹੀ ਤਰੀਕੇ ਨਾਲ ਲੋਕਾਂ ਤੱਕ ਨਹੀਂ ਪਹੁੰਚਦਾ।
ਬਿਲਕੁਲ ਅਗਰ ਲੋਕਾਂ ਤੱਕ ਪਹੁੰਚੇ ਤਾਂ ਜਿਹੜੀ ਗਰੀਬੀ ਹੈ, ਗਰੀਬੀ ਦੀ ਦਰ ਬੜੀ ਘਟਾਈ ਜਾ ਸਕਦੀ ਹੈ। ਅਗਰ ਆਪਾਂ ਫ੍ਰੀ ਦੀ ਚੀਜ਼ਾਂ ਦੀ ਗੱਲ ਕਰ ਲਈਏ, ਫ੍ਰੀ ਕੁਝ ਨਹੀਂ ਹੋਣਾ ਚਾਹੀਦਾ, ਸਿਰਫ ਸਿੱਖਿਆ ਫ੍ਰੀ ਹੋਣੀ ਚਾਹੀਦੀ ਹੈ, ਮੈਡੀਕਲ ਸਹੂਲਤਾਂ ਫ੍ਰੀ ਹੋਣੀ ਚਾਹੀਦੀਆਂ ਨੇ। ਅਗਰ ਫ੍ਰੀ ਦਾ ਲਾਲਚ, ਜਿਵੇਂ ਕਣਕ ਫ੍ਰੀ ਦੇਤੀ ਜਾਂ ਹੋਰ ਚੀਜ਼ਾਂ ਫ੍ਰੀ ਦੇ ਦਿੱਤੀਆਂ, ਲੋਕਾਂ ਨੂੰ ਆਦਤ ਪੈ ਜਾਂਦੀ ਹੈ। ਅਗਰ ਇਹਦੀ ਥਾਂ ਤੇ ਸਰਕਾਰਾਂ ਜਿਹੜੀ ਮਰਜ਼ੀ ਹੋਣ, ਅਗਰ ਰੁਜ਼ਗਾਰ ਦੇ ਵਿੱਚ ਵਾਧਾ ਕਰ ਦੇਣ, ਰੁਜ਼ਗਾਰ ਲੋਕਾਂ ਨੂੰ ਮਿਲੇ, ਅਗਰ ਰੁਜ਼ਗਾਰ ਮਿਲ ਜਾਏਗਾ ਤਾਂ ਸਾਰਾ ਕੁਝ ਮਿਲ ਜਾਏਗਾ, ਪੈਸੇ ਆਉਣਗੇ, ਉਹਨਾਂ ਨੂੰ ਫ੍ਰੀ ਚੀਜ਼ ਦੀ ਲੋੜ ਹੀ ਨਹੀਂ ਪੈਣੀ। ਉਹ ਆਪਣੇ ਪੈਸੇ ਖਰਚਣਗੇ ਤਾਂ ਜਿਹੜੀ ਲੋੜੀਂਦੀ ਚੀਜ਼ਾਂ ਨੇ ਘਰ ਦੀਆਂ, ਬਾਹਰ ਦੀਆਂ, ਉਹ ਆਪਣੇ ਪੈਸੇ ਨਾਲ ਖਰਚਣਗੇ। ਇਸ ਕਰਕੇ ਜਿਹੜੀ ਫ੍ਰੀ ਦੀ ਚੀਜ਼ਾਂ ਬੰਦ ਹੋਣੀ ਚਾਹੀਦੀਆਂ ਨੇ, ਲੇਕਿਨ ਸਿੱਖਿਆ ਤੇ ਜਿਹੜੇ ਮੈਡੀਕਲ ਸਹੂਲਤਾਂ ਉਹ ਜ਼ਰੂਰ ਫ੍ਰੀ ਕਰਨੀਆਂ ਚਾਹੀਦੀਆਂ ਸਰਕਾਰ ਵੱਲੋਂ।
ਜੀ ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਆਪਣੀ ਰਾਏ ਸਾਂਝੀ ਕੀਤੀ, ਮਿਹਰਬਾਨੀ। ਕਿ ਜਿਹੜੀਆਂ ਬੇਸਿਕ ਨੀਡਸ ਨੇ, ਜਿਹੜੀ ਬੁਨਿਆਦੀ ਸਾਡੀ ਲੋੜਾਂ ਨੇ, ਉਹ ਜਿਹੜੀਆਂ ਨੇ ਮੁਫਤ ਜ਼ਰੂਰ ਹੋਣੀ ਚਾਹੀਦੀਆਂ ਨੇ, ਪਰ ਉਸ ਤੋਂ ਬਿਨਾਂ ਜਿਹੜਾ ਹੈ ਉਹ ਕੁਝ ਵੀ ਕਹਿੰਦੇ ਇਹ ਮੁਫਤ ਨਹੀਂ ਹੋਣਾ ਚਾਹੀਦਾ। ਤੁਹਾਡੀ ਰਾਏ ਕੀ ਹੈ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਮੈਂਟ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ, ਔਰ ਆਪਣੇ ਉਸ ਬਾਰੇ ਵਿਚਾਰ ਜਿਹੜੇ ਆ ਉਹ ਸਾਂਝੇ ਕਰ ਸਕਦੇ ਹੋ, ਜਿਹੜੇ ਕਿ ਸਾਰੇ ਦੇਖ ਸੁਣ ਪੜ੍ਹ ਸਕਦੇ ਆ। ਔਰ ਨਾਲ ਹੀ ਇੱਕ ਗੱਲ ਇਹ ਕਿ ਜਦੋਂ ਤੁਸੀਂ ਇਸ ਤਰੀਕੇ ਦੇ ਵਾਅਦੇ ਕਰਕੇ ਆਉਂਦੇ ਹੋ ਕਿ ਜਿਹੜੇ ਲੋਕ ਲੁਭਾਵੀ ਹੁੰਦੇ ਆ, ਕਿ ਉਹ ਜਿਹੜਾ ਵੋਟਰ ਆਕਰਸ਼ਿਤ ਹੋ ਕੇ ਤੁਹਾਨੂੰ ਵੋਟ ਪਾਉਂਦਾ, ਉਹਨਾਂ ਦੇ ਵਿੱਚੋਂ ਕਈ ਤਾਂ ਵਫਾ ਹੁੰਦੇ ਆ ਪਰ ਕਈ ਨਹੀਂ ਹੁੰਦੇ। ਪਰ ਉਹਦੇ ਵਿੱਚੋਂ ਜਿਹੜੀ ਬੇਤਰਤੀਬੀ ਹੈ, ਮਿਸਾਲ ਦੇ ਤੌਰ ਤੇ ਜੇਕਰ ਜਿਸ ਬੰਦੇ ਦੀ ਆਮਦਨੀ ਪੰਜ ਹਜ਼ਾਰ ਹੈ ਤੇ ਜਿਸ ਦੀ ਪੰਜਾਹ ਹਜ਼ਾਰ ਹੈ ਤੇ ਜਿਸ ਦੀ ਪੰਜ ਲੱਖ ਹੈ, ਤੇ ਯੂਨਿਟ ਸਾਰਿਆਂ ਨੂੰ ਬਰਾਬਰ ਮਾਫ ਨੇ। ਕਿਰਾਏ ਜਿਹੜੇ ਔਰਤਾਂ ਨੂੰ ਮਾਫ ਕੀਤੇ ਹੈ, ਜੇ ਕੋਈ ਲੈਕਚਰਾਰ ਦੇ ਜਿਹੜੇ ਲੈਕਚਰਾਰ ਨੇ, ਜੇ ਉਹਨਾਂ ਦੀ ਡੇਢ ਦੋ ਲੱਖ ਸੈਲਰੀ ਆ, ਉਹਨਾਂ ਨੂੰ ਵੀ ਜਿਹੜਾ ਹੈ ਕਿਰਾਇਆ ਮਾਫ ਹੈ। ਜੇ ਕੋਈ ਜਿਹੜੇ ਬੇਰੁਜ਼ਗਾਰ ਨੇ ਤੇ ਉਹਨਾਂ ਨੂੰ ਵੀ ਕਿਰਾਇਆ ਮਾਫ ਹੈ। ਸੋ ਕਹਿਣ ਤੋਂ ਭਾਵ ਗੱਲ ਇਹ ਹੈ ਕਿ ਸਾਰਿਆਂ ਨੂੰ ਜਦੋਂ ਅਸੀਂ ਇੱਕੋ ਨਜ਼ਰੀਏ ਨਾਲ ਇਹਨਾਂ ਖਾਸ ਕਰਕੇ ਸਕੀਮਾਂ ਦੇ ਵਿੱਚ ਦੇਖਦੇ ਹਾਂ ਤਾਂ ਉਹਨਾਂ ਨੂੰ ਪਰੋਨੇ ਆ, ਤੇ ਉੱਥੇ ਕਿਤੇ ਨਾ ਕਿਤੇ ਜਿਹੜੀ ਹੈ ਉਹ ਸਰਕਾਰੀ ਖਜ਼ਾਨੇ ਨੂੰ ਮੋਟਾ ਚੂਨਾ ਜਿਹੜਾ ਹੈ ਉਹ ਲੱਗ ਜਾਂਦਾ। ਬਾਕੀ ਸਰਕਾਰਾਂ ਦੇ ਹਿਸਾਬ ਨਾਲ ਉਹ ਬਹੁਤੇ ਸਿਆਣੇ ਹੈ, ਕਿਉਂਕਿ ਉਹਨਾਂ ਕੋਲੇ ਇੱਕ ਵੱਡਾ ਲਾਮ ਲਸ਼ਕਰ ਹੁੰਦਾ ਐਡਮਿਨਿਸਟ੍ਰੇਸ਼ਨ ਦੇ ਰੂਪ ਦੇ ਵਿੱਚ, ਪੜ੍ਹੇ ਲਿਖੇ ਅਫਸਰ ਹੁੰਦੇ ਨੇ। ਪਰ ਇਹਨਾਂ ਚੀਜ਼ਾਂ ਨੂੰ ਜ਼ਰੂਰ ਦੇਖਣਾ ਹੋਵੇਗਾ ਕਿ ਜਿਹੜੇ ਲੋਕਾਂ ਦੇ ਟੈਕਸ ਨਾਲ ਆਇਆ ਹੋਇਆ ਪੈਸਾ ਤੇ ਉਹਨੂੰ ਕਿਸ ਪੱਧਰ ਤੇ ਤਕਸੀਮ ਕਰਨਾ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।